ਉਸ ਬੀਬੀ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ, ਪੁੱਤਰ ਤੇ ਸਿੱਖੀ ਮੰਗਣ ਆਏ ਆਂ। ਪਹਿਲਾਂ ਕੱਲਾ ਪੁੱਤਰ ਸੀ, ਹੁਣ ਸਿੱਖੀ ਵੀ ਨਾਲ ਦੇ। ਮਹਾਰਾਜ ਜੀ ਨੇ ਕਿਹਾ, ਤੁਹਾਡੇ ਘਰ ਸਾਡਾ ਬੱਚਾ ਜਨਮ ਲਏਗਾ, ਉਹਦਾ ਨਾਮ ਭਗਤੂ ਰੱਖਣਾ ਹੈ। ਇਹ ਮਹਾਰਾਜ ਨੇ, ਇਹ ਹਿਸਟਰੀ ਹੈ ਜੀ, ਕੇਵਲ ਕੋਈ, ਕਿਉਂਕਿ ਅੱਜ ਤਾਂ ਹਿਸਟਰੀ, ਇਤਿਹਾਸ ਦੀ ਹਰ ਸਾਖੀ ਸ਼ੱਕ, ਮੈਂ ਕਈ ਵਾਰੀ ਦੇਖਣਾ, ਜਦੋਂ ਸਾਖੀ ਸ਼ੁਰੂ ਕਰੋ, ਕਈਆਂ ਦੇ ਵੇਖਣ ਨੂੰ ਮਿਲਦਾ ਨਾ, ਚਿਹਰੇ ਹੋਰ ਹੋ ਜਾਂਦੇ ਆ, ਕਿਉਂਕਿ ਉਹ ਅੰਦਰ ਸਵੀਕਾਰਦਾ ਨਹੀਂ ਛੇਤੀ। ਨਾਮ ਭਗਤੂ ਰੱਖਿਓ। ਪਿਆਰਿਓ, ਸੱਚੀ ਮੁੱਚੀ ਇੱਕ ਸਾਲ ਬਾਅਦ ਪੁੱਤਰ ਪੈਦਾ ਹੋਇਆ, ਨਾਮ ਭਗਤੂ ਰੱਖਿਆ। ਇਹ ਇੰਨੀ ਕਰਨੀ ਵਾਲਾ ਗੁਰਸਿੱਖ ਹੋਇਆ ਹੈ। ਅਗਾਂਹ ਇਹਦੇ ਬੇਟੇ ਹੋਏ, ਇਹਦੇ ਅੰਸ਼ ਵਿੱਚੋਂ ਹੀ ਫਤਿਹ ਸਿੰਘ ਹੋਇਆ, ਜਿਹਨੇ ਵਜ਼ੀਰ ਖਾਨ ਨੂੰ ਚੀਰ ਕੇ ਰੱਖ ਦਿੱਤਾ ਸੀ। ਉਹ ਭਾਈ ਭਗਤੂ ਦੀ ਔਲਾਦ ਵਿੱਚੋਂ ਸੀ, ਚੱਪੜ ਚਿੜੀ ਦੇ ਮੈਦਾਨ 'ਚ, ਜਿਸ ਫਤਿਹ ਸਿੰਘ, ਜਿਹਦਾ ਪਿੰਡ ਹੈ ਚੱਕ ਫਤਿਹ ਸਿੰਘ ਵਾਲਾ ਮਾਲਵੇ ਵਿੱਚ, ਉੱਥੇ ਮਹਾਰਾਜ ਗਏ ਵੀ ਫਿਰ ਇਹਨਾਂ ਕੋਲ, ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਇਹ ਭਾਈ ਭਗਤੂ ਸੇਵਾ ਕਰ ਰਿਹਾ ਸੀ, ਲੰਗਰ ਦੀ ਲੈ ਕੇ ਆਇਆ, ਖੇਤਾਂ 'ਚ ਕੰਮ ਕਰ ਰਹੇ ਸਨ ਸਿੱਖ। ਉਹਨਾਂ ਕਿਹਾ, ਭਗਤੂ ਬਾਬਾ, ਬਾਬਾ ਭਗਤੂ ਜੀ ਨੂੰ, ਭਾਈ ਜੀ ਰੋਟੀ ਲਿਆਇਆ, ਅੱਜ ਬੜਾ ਜ਼ੋਰ ਲੱਗਾ, ਘਿਓ ਨਹੀਂ ਲਿਆਇਆ। ਇੰਨੀ ਦੇਰ ਨੂੰ ਫੇਰੂ ਆ ਗਿਆ, ਫੇਰ ਜਿਹੜਾ ਘਿਓ ਵੇਚਣ ਵਾਲਾ ਹੈ। ਉਹਨੂੰ ਆਵਾਜ਼ ਦੇ ਕੇ ਕਹਿੰਦੇ ਨੇ, ਘਿਓ ਨਹੀਂ ਮੈਂ ਲਿਆਇਆ, ਕੁੱਪਾ ਤੇਰੇ ਕੋਲ ਭਰਿਆ ਹੋਣਾ ਹੈ, ਮੇਰੇ ਤੇ ਭਰੋਸਾ ਕਰ, ਆ ਸਿੱਖ ਨੇ, ਘਿਓ ਤੋਲ ਕੇ ਦੇ ਦੇ, ਕੱਲ੍ਹ ਨੂੰ ਪੈਸੇ ਲੈ ਜਾਈਂ, ਮੈਂ ਗੁਰੂ ਘਰੋਂ ਲੈ ਆਵਾਂਗਾ ਪੈਸੇ। ਉਹਨੇ ਜੀ ਕਿਹਾ, ਮੇਰੇ ਕੋਲ ਤੋਲਣ ਵਾਲੀ ਚੀਜ਼ ਕੋਈ ਨਹੀਂ, ਮੈਂ ਤਾਂ ਲੈ ਕੇ ਆਇਆ ਜੇ। ਉਹ ਕਹਿੰਦਾ, ਤੂੰ ਕੱਢ ਕੇ ਦੇ ਜਾ, ਘਰ ਜਾ ਕੇ ਤੋਲ ਕੇ ਉੱਤੋਂ ਪਾ ਲਈਂ, ਜਿੰਨਾ ਲੱਗੇਗਾ। ਤੇ ਉਹ ਜੀ ਗਿਆ, ਘਰ ਜਦੋਂ ਪਹੁੰਚਿਆ, ਸਾਡਾ ਇਤਿਹਾਸ ਕਹਿੰਦਾ ਉਹਨੇ ਕੁੱਪੇ ਤੋਲੇ ਤੇ ਪੂਰੇ ਦੇ ਪੂਰੇ ਸਨ। ਉਹ ਫਿਰ ਦੂਜੇ ਦਿਨ ਰਾਤ ਨੀਂਦ ਨਹੀਂ ਪਈ, ਜਦੋਂ ਭਾਗ ਜਾਗਦੇ, ਇੱਕ ਘੜੀ ਦੀ ਸੰਗਤ ਹੋਈ ਨਾ, ਉਹਨੇ ਕੁੱਪਾ ਅੱਜ ਫੇਰੀ ਨਹੀਂ ਲਾਈ, ਵਾਪਸ ਆ ਗਿਆ। ਭਗਤੂ ਜੀ, ਭਾਈ ਜੀ ਕਹਿਣ ਲੱਗੇ, ਬਈ ਦੱਸ ਤੇਰੇ ਪੈਸੇ ਕਿੰਨੇ ਬਣੇ? ਕਹਿੰਦਾ, ਪੈਸਿਆਂ ਦੀ ਗੱਲ ਛੱਡ ਬਾਬਾ, ਮੇਰੇ ਤਾਂ ਊਣੇ ਕੁੱਪੇ ਵੀ ਭਰੇ ਗਏ, ਮੈਨੂੰ ਉਹ ਦੱਸ ਕਿਵੇਂ ਭਰੇ ਗਏ? ਭਾਈ ਭਗਤੂ ਦੀਆਂ ਅੱਖਾਂ ਭਰ ਆਈਆਂ, ਕਹਿਣ ਲੱਗੇ, ਸਿੱਖਾਂ ਦੀ ਸੇਵਾ ਕਰਨ ਵਾਲਿਆਂ ਦੇ ਕੁੱਪੇ ਕਦੀ ਊਣੇ ਨਹੀਂ ਰਹਿੰਦੇ ਹੁੰਦੇ। ਕੌਣ ਸਿੱਖ? ਉਹਨੇ ਦੱਸਿਆ। ਫਿਰ ਗੁਰੂ ਹਰਰਾਏ ਸਾਹਿਬ ਦੇ ਚਰਨਾਂ 'ਚ ਗਿਆ। ਗੁਰੂ